ਪੁਲਵਾਮਾ ਅਟੈਕ ਦੇ ਵਿੱਚ ਸ਼ਹੀਦ ਹੋਏ ਦੀਨਾਨਗਰ ਦੇ ਸੀਆਰਪੀਐਫ ਜਵਾਨ ਦੇ ਪਰਿਵਾਰ ਨੇ ਪੰਜਾਬ ਸਰਕਾਰ ਤੋਂ ਗੁਹਾਰ ਲਗਾਈ ਹੈ ਕਿ ਛੋਟੇ ਬੇਟੇ ਨੂੰ ਪ੍ਰਮੋਟ ਕਰਕੇ ਅਫਸਰ ਬਣਾ ਕੇ ਸ਼ਹੀਦ ਜਵਾਨ ਦਾ ਸੁਪਨਾ ਪੂਰਾ ਕੀਤਾ ਜਾਵੇ। ਤਾਂ ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਪੁਲਵਾਮਾ ਦੇ ਵਿੱਚ ਚੌਦਾਂ ਫਰਵਰੀ ਵਾਲੇ ਅੱਜ ਹੀ ਦੇ ਦਿਨ ਹੋਏ ਹਮਲੇ ਦੇ ਵਿੱਚ ਜਿੱਥੇ ਚਾਲੀ ਜਵਾਨ ਸ਼ਹੀਦ ਹੁੰਦੇ ਨੇ ਤੇ ਸੱਤ ਸਾਲ ਇਸ ਹਮਲੇ ਨੂੰ ਹੋ ਗਏ ਨੇ, ਜਿਸ ਦੇ ਵਿੱਚ ਪੰਜਾਬ ਦੇ ਇੱਕ ਫੌਜੀ ਜਵਾਨ ਨੇ ਵੀ ਸ਼ਹਾਦਤ ਦਾ ਜਾਮ ਪੀਤਾ ਸੀ, ਜੋ ਕਿ ਗੁਰਦਾਸਪੁਰ ਦੇ ਸ਼ਹਿਰ ਦੀਨਾਨਗਰ ਦਾ ਰਹਿਣ ਵਾਲਾ ਸੀ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਨੂੰ ਜੋ ਨੌਕਰੀ ਦਿੱਤੀ ਹੈ, ਉਸ ਨੂੰ ਪ੍ਰਮੋਸ਼ਨ ਦਿੱਤੀ ਜਾਵੇ, ਉਸ ਨੂੰ ਵੱਡਾ ਅਫਸਰ ਬਣਾਇਆ ਜਾਵੇ, ਕਿਉਂਕਿ ਸ਼ਹੀਦ ਫੌਜੀ ਜਵਾਨ ਦਾ ਸੁਪਨਾ ਸੀ ਕਿ ਉਸ ਦਾ ਪੁੱਤ ਵੱਡਾ ਅਫਸਰ ਬਣੇ।
ਮੈਂ ਸਤਪਾਲ ਅਤਰੀ, ਸ਼ਹੀਦ ਮਨਿੰਦਰ ਸਿੰਘ ਦਾ ਡੈਡੀ ਬੋਲ ਰਿਹਾ। ਮੇਰੇ ਬੇਟੇ ਦੀ ਅੱਜ ਸੱਤਵੀਂ ਸ਼ਹੀਦੀ ਦਿਨ ਜਿਹੜਾ Government School, Senior Secondary School ਜਿਹੜਾ ਉਹਦੇ ਨਾਂ ਤੇ ਰੱਖਿਆ ਗਿਆ, ਉਹ 'ਚ ਮਨਾਇਆ ਗਿਆ। ਉਹਦੇ ਵਿੱਚ ਕਾਫੀ ਡਿਗਨਿਟੀਜ਼ ਆਈਆਂ, ਤੋ ਮੈਨੂੰ ਲੋਕਾਂ ਨੂੰ ਮਿਲ ਕੇ ਖੁਸ਼ੀ ਵੀ ਹੁੰਦੀ ਹੈ ਕਿ ਮੇਰਾ ਬੱਚਾ ਜਿਹੜਾ ਉਹਨੇ ਦੇਸ਼ ਦੀ ਖਾਤਰ ਆਪਣੇ ਬਲੀਦਾਨ ਦਿੱਤਾ ਹੈਗਾ। ਤੇ ਕੁਛ ਨੈਗੇਟਿਵ ਵੀ ਪੁਆਇੰਟ ਵੀ ਆਉਂਦਾ ਹੈ ਕਿ ਅੱਜ ਉਹ ਜਿੰਦਾ ਹੁੰਦਾ ਤੇ ਇੱਕ ਅਫਸਰ ਹੁੰਦਾ, ਕਿਉਂਕਿ ਉਹ ਅਫਸਰ ਬਣਨ ਦੀ ਉਹਨੂੰ ਖਾਸ ਸੀਗੀ, ਲੇਕਿਨ ਨਾ ਉਹ ਅਫਸਰ ਬਣ ਸਕਿਆ ਤੇ ਨਾ ਮੈਂ ਉਹਨੂੰ ਅਫਸਰ ਬਣਾ ਸਕਿਆ। ਉਹਦੀ ਮੈਨੂੰ ਯਾਦ ਸਤਾਉਂਦੀ ਰਹਿੰਦੀ ਹੈ, ਪਰ ਕੀ ਕੀਤਾ ਜਾ ਸਕਦਾ ਕਿ ਉਹਦੀ ਉਮਰ ਹੀ ਇੰਨੀ ਸੀਗੀ, ਲੇਕਿਨ ਉਹ ਲਾਇਕ ਬਹੁਤ ਸੀਗਾ, ਬਹੁਤ ਉਹਦੇ 'ਚ ਕੁਆਲਿਟੀ ਸੀ ਸਨ। ਰਾਈਟਰ ਵੀ ਸੀਗਾ, ਪੇਂਟਰ ਵੀ ਸੀਗਾ, ਪਾਮਿਸਟ ਵੀ ਸੀਗਾ ਔਰ ਪੇਂਟਰ ਕੀ ਨਾਮ ਮਕੈਨਿਕ ਵੀ ਸੀਗਾ, ਔਰ ਹਰ ਹ- ਉਹ ਆਪਣੇ ਹੱਥੀਂ ਕੰਮ ਔਰ ਆਪਣੇ ਦਿਮਾਗ ਨਾਲ ਉਹ ਕੰਮ ਕਰਦਾ ਰਿਹਾ। ਲੇਕਿਨ ਦੋ ਸਾਲ ਅਜੇ ਨਹੀਂ ਸੀ ਹੋਇਆ ਕਿ ਇਹਦੇ ਤੇ ਅੱਤਵਾਦੀਆਂ ਨੇ ਪੁਲਵਾਮਾ ਵਿੱਚ ਅਟੈਕ ਕਰਕੇ ਤੇ ਇਹਦੇ ਨਾਲ ਹੋਰ ਵੀ ਹਿੰਦੁਸਤਾਨ ਦੇ ਉਨਤਾਲੀ ਤੇ ਚਾਲੀਵਾਂ ਇਹ ਬੱਚੇ ਜਾਂ ਜਵਾਨ ਜਿਹੜੇ ਸੀ ਸੀਆਰਪੀਐਫ ਦੇ, ਉਹ ਸ਼ਹੀਦ ਹੋਏ ਹਨ। ਤੋ ਇਹ ਚਾਲੀ ਦੇ ਚਾਲੀ, ਮੈਂ ਸਮਝਦਾ ਕਿ ਜਿਸ ਤਰ੍ਹਾਂ ਮੈਂ ਮਨਾਉਂਦਾ ਪਿਆ, ਇਸ ਤਰ੍ਹਾਂ ਪੰਜਾਬ ਦੇ ਚਾਰ ਉਹਨਾਂ ਨੇ ਵੀ ਮਨਾਇਆ ਔਰ ਦੂਜੇ ਸਟੇਟਾਂ ਦੀ ਵੀ ਇਹ ਦਿਨ ਮਨਾਇਆ ਜਾਏਗਾ। ਮੇਰਾ ਛੋਟਾ ਜਿਹੜਾ ਸੀ ਉਹ ਬੱਚਾ, ਮੈਂ ਅਕੇਲਾ ਹੋਣ ਦੇ ਕਾਰਨ ਉਹ ਵੀ ਸੀਆਰਪੀ 'ਚ ਸੀਗਾ, ਲੇਕਿਨ ਉੱਥੋਂ ਰਿਜ਼ਾਈਨ ਦਵਾ ਕੇ ਉਹਨੂੰ ਪੰਜਾਬ ਪੁਲਿਸ 'ਚ ਕੀਤਾ। ਤੇ ਮੇਰੇ ਵੱਡੇ ਦੀ ਇੱਛਾ ਖਾਸ ਸੀ ਕਿ ਮੈਂ ਅਫਸਰ ਬਣਾ, ਤੇ ਮੇਰੇ ਛੋਟਾ ਹੀ ਕਾਫੀ ਕਾਫੀ ਕੁਆਲੀਫਾਈਡ ਹੈ, ਤੇ ਉਹਨੂੰ ਅਗਰ ਪ੍ਰਮੋਸ਼ਨ ਦਿੱਤੀ ਜਾਵੇ ਤੇ ਮੈਂ ਸਰਕਾਰਾਂ ਦਾ ਬਹੁਤ ਧੰਨਵਾਦ ਹੋਵਾਂਗਾ ਔਰ ਮੇਰੇ ਬੱਚੇ ਦੀ ਜਿਹੜੀ ਸੈਕਰੀਫਾਈਸ ਹੈ, ਉਹਦੀ ਵੀ ਮੈਂ ਸਮਝਾਂਗਾ ਕਿ ਉਹਦਾ ਮੈਂ- ਅਹ, ਉਹਦਾ ਜਿਹੜਾ ਨਾ ਮੈਨੂੰ ਅਹ, ਸਹਾਰਾ ਮਿਲ ਗਿਆ।
जिनमें जिला गुरदासपुर का एक ऐसा योद्धा कांस्टेबल मनिंदर सिंह, वो भी वीरगति को प्राप्त हो गया। पुलवामा पर हुआ हमला हिंदुस्तान की अस्मिता पर एक घातक हमला था, एक चुनौती था हिंदुस्तान के लिए, जिस चुनौती को स्वीकार करते हुए भारतीय सेना ने पाकिस्तान पर एयर स्ट्राइक कर अपने चालीस जवानों की शहादत का बदला लिया। आज सारा देश अपने जांबाजों को एक सुर में याद कर रहा है। आज मनिंदर के परिवार ने जहां अपने लाडले की शहादत को सजदा किया, वहीं अन्य उनतालीस जवानों की तस्वीरें आपने स्टेज पर देखी, उनको भी उस परिवार ने वंदन किया। पिता बोले कि वो भी मेरे बेटे समान ही हैं। सो आज नम आंखों से क्षेत्र के लोगों ने, स्कूल के बच्चों ने अपने इस योद्धा को श्रद्धांजलि अर्पित की, यहाँ शहीदों को वंदन।